ਬਾਈ ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਨੂੰ ਇਹ ਮੀਂਹ ਦਿਖਾਉਣੇ 21 ਜੁਲਾਈ ਨੂੰ 3 ਵਜੇ ਆਇਆ ਸਵੇਰੋਂ ਤੇ ਬਹੁਤ ਨੁਕਸਾਨ ਕਰਦਾ।
ਇੱਧਰ ਨੂੰ ਵੀ ਦਿਖਾ।
ਝੋਨਾ ਲੱਗਿਆ ਵਾ ਸੀ, ਤੁਹਾਨੂੰ ਬਾਕੀ ਦਿਖ ਵੀ ਰਿਹਾ ਥੋੜ੍ਹਾ ਥੋੜ੍ਹਾ ਝੋਨਾ ਜਿਹਾ ਤੇ
ਇੱਧਰ ਨੂੰ ਮਾਰ।
ਇੱਧਰ ਵੀ ਦਿਖਾਉਣੇ ਆ ਤੇ ਸਾਰਾ ਤੁਹਾਨੂੰ ਦਿਖਾਉਣਾ ਜੀ ਝੋਨਾ। ਦੇਖੋ ਇੱਦਾਂ ਉਹ ਤੱਕ ਬਰਬਾਦ ਹੀ ਹੋ ਗਿਆ ਜੀ। ਬਹੁਤ ਜ਼ਿਆਦਾ ਮੀਂਹ ਸੀ। ਤੁਹਾਨੂੰ ਸਾਰੇ ਅੱਜ ਦਿਖਾਉਣੇ ਜੀ, ਅਸੀਂ ਵੀਡੀਓ ਪਾ ਕੇ ਦਿਖਾਵਾਂਗੇ। ਇਹ ਭੋਤਨਾ ਤੇ ਬਖਤਗੜ੍ਹ ਦੇ ਵਿਚਾਲੇ ਆ ਜੀ, ਬਹੁਤ ਦੂਰ ਤੱਕ ਹੈ ਜੀ। ਬਾਕੀ ਮੇਨ ਹਾਈਵੇ ਜਾਂਦਾ ਜੀ ਆਹ ਦੇਖੋ ਨਾ, ਇਹ ਮੋਗਾ ਤੋਂ ਬਰਨਾਲਾ, ਪਿੰਡ ਬਖਤਗੜ੍ਹ, ਨਿਰਮਲ ਕੁਟੀਆ, ਭੋਤਨਾ। ਵੈਸੇ ਪਾਣੀ ਆਈ ਜਾਂਦਾ ਜੀ ਮਗਰੋਂ ਹਾਲੇ, ਤੁਹਾਨੂੰ ਦਿਖਾਉਣੇ ਪੂਰਾ ਫੁੱਲ। ਆਹ ਦੇਖੋ ਜੀ, ਚੰਗੀ ਤਰ੍ਹਾਂ ਗੌਰ ਨਾਲ ਦੇਖੋ ਜੀ, ਪਾਣੀ ਬਹੁਤ ਨੁਕਸਾਨ ਹੋਇਆ ਜੀ ਫਸਲ ਦਾ ਤੇ ਵਧੀਆ ਫਸਲ ਸੀ ਝੋਨਾ, ਤੁਹਾਨੂੰ ਦੀਂਹਦਾ ਹੋਊਗਾ ਸ਼ਾਇਦ ਇੱਥੋਂ। ਵੈਸੇ ਦਿਖਣ ਵੀ ਲੱਗਾ ਥੋੜ੍ਹਾ ਥੋੜ੍ਹਾ ਜਿਹਾ। ਵੈਸੇ ਹੋਣਗੇ ਜੀ 50-60 ਕਿੱਲੇ ਮੇਰੇ ਹਿਸਾਬ ਨਾਲ ਜੀ। ਉਹ ਲੰਮੇ ਦੂਰ ਤੱਕ ਚਲਾ ਗਿਆ ਜੀ ਪਾਣੀ, ਇਹਦੋਂ ਗਾਹਾਂ ਵੀ ਕਾਫੀ ਚਲਾ ਗਿਆ ਜੀ ਪਾਣੀ। ਨਿਰਮਲ ਕੁਟੀਆ, ਭੋਤਨਾ ਤੇ ਪਿੰਡ ਬਖਤਗੜ੍ਹ, ਇਹਦੇ ਜਮਾਂ ਹੀ ਕੁਟੀਆ ਦੀ ਦੂਜੀ ਸਾਈਡ ਆ ਜੀ। ਬਾਕੀ ਕੁਟੀਆ ਵਾਲੀ ਸਾਈਡ ਦਿਖਾਉਣਾ, ਇੱਧਰ ਵੀ ਪਾਣੀ ਹੋਰ ਝੋਨਾ ਮਰਿਆ ਪਿਆ ਜੀ। ਬਾਰਿਸ਼ ਹੁਣ ਫੇਰ ਆ ਰਹੀ ਹੈ ਜੀ, ਦੇਖੋ ਪੈ ਰਹੀਆਂ ਕਣੀਆਂ, ਦਿਖਾ ਰਹੇ ਹਾਂ। ਆਹ ਦੇਖੋ ਜੀ, ਆਹ ਮੂੰਗੀ ਸਾਰੀ ਪਾਣੀ ਨਾਲ ਖਰਾਬ ਹੋ ਗਈ। ਪਹਿਲਾਂ ਵੀ ਬਾਰਿਸ਼ ਨੀਵਾਂ ਥਾਂ ਸੀ ਨਾ, ਤਾਂ ਕਰਕੇ ਮੂੰਗੀ ਦੀ ਫਸਲ ਸਾਰੀ ਖਰਾਬ ਹੋ ਗਈ। ਆਹ ਦੇਖੋ ਜੀ, ਇੱਧਰਲਾ ਝੋਨਾ ਪੂਰਾ ਵਧੀਆ ਝੋਨਾ, ਜਿੱਡਾ ਜਿੱਡਾ ਝੋਨਾ, ਤੇ ਇਹ ਵੀ ਆਹ ਡੁੱਬ ਗਿਆ ਜੀ, ਆਹ ਥੋੜ੍ਹਾ ਜਿਹਾ ਰਹਿ ਗਿਆ, ਉਹ ਥੋੜ੍ਹਾ ਨੀਵੇਂ ਥਾਂ ਸੀ ਤਾਂ ਕਰਕੇ। ਇਹ ਨਿਰਮਲ ਕੁਟੀ ਵਾਲੀ ਜਗ੍ਹਾ ਜੀ ਸਾਰੀ, ਉਹ ਉਸ ਬਾਬੇ ਦੀ ਕੁਟੀਆ, ਬਾਬੇ ਨਿਰਮਲ ਕੁਟੀਆ। ਤੇ ਕਾਫੀ ਜੇ ਬਾਦਲ ਬਾਰਿਸ਼ ਐਂ ਪੈਂਦੀ ਰਹੀ, ਹੁਣ ਬਾਰਿਸ਼ ਫੇਰ ਆ ਗਈ ਦੇਖੋ, ਬਿਜਲੀ ਪਾਣੀ ਦੀ ਵੀ ਸ਼ਾਇਦ ਪਾਣੀ 'ਚ। ਤੇ ਜੇ ਬਾਰਿਸ਼ ਆ ਗਈ ਤਾਂ ਚਾਂਸ ਹੈਗੇ ਆ ਝੋਨੇ ਦੇ ਜ਼ਿਆਦਾ ਡੁੱਬਣ ਦੇ। ਇਹ ਨਿਰਮਲ ਕੁਟੀਆ ਨੂੰ ਜਾਂਦੀ ਸੜਕ ਜੀ। ਆਹ ਦੇਖੋ ਜੀ, ਆਹ ਉੱਧਰ ਗਿਆ।
ਇਹ ਤਾਂ ਹੋਰ ਵੀ ਬਹੁਤ ਆਊਗਾ ਮੇਰੇ ਹਿਸਾਬ ਨਾਲ।
ਆਹ ਕੋਈ ਨਹੀਂ, ਬਹੁਤ ਆ ਗਿਆ। ਹੌਲੀ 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 ਆ ਜਾਓ। ਨੁਕਸਾਨ ਹੋ ਗਈ।
ਇਹਦਾ ਜੇ ਗੱਲ ਕਰ ਕਰਕੇ ਨਿਕਲ ਗਿਆ।
ਆਹ ਝੋਨਾ ਜੀ ਇੱਧਰ ਦੇਖੋ। ਜੇ ਬਾਈ ਚਾਂਸ ਜੇ ਹਟ ਜੇ ਤਾਂ ਮੀਂਹ ਵਧੀਆ ਜੀ, ਵੈਸੇ ਬਾਰਿਸ਼ ਥੋੜ੍ਹੀ ਜਿਹੀ ਮੂੰਗੀ ਸਾਰੀ ਨੁਕਸਾਨ ਹੋ ਗਈ ਹੈ। ਮੱਕੀ, ਮੂੰਗੀ, ਆਹ ਮੂੰਗੀ ਆ ਗਿਆ, ਆਹ ਵੀ ਨਰਮਾ ਕੁਟੀਆ ਜੀ। ਆਹ ਦੇਖੋ ਜੀ, ਪਾਣੀ ਪਾਣੀ ਕਰਿਆ ਪਿਆ।
ਪਾਣੀ ਇਕੱਠਾ ਹੋ ਗਿਆ, ਡੁੱਬ ਗਈ ਸਾਰੀ ਫਸਲ, ਤਬਾਹ ਹੋ ਗਈ। ਬਾਕੀ ਤੁਹਾਨੂੰ ਆਹ ਦੇਖੋ ਜੀ, ਦੇਖੋ ਸੂਏ ਜਿੰਨਾ ਚੱਲਦਾ ਜੀ ਪਾਣੀ। ਆ ਰਿਹਾ ਪਾਣੀ ਦਾ ਸਾਈਡਾਂ ਤੋਂ ਸਾਰਾ ਇਕੱਠਾ ਹੋ ਕੇ ਸਾਰੇ ਬਖਤਗੜ੍ਹ ਪਿੰਡ ਦਾ ਤੇ ਇੱਧਰੋਂ ਭੋਤਨਾ ਪਿੰਡ ਦਾ। ਆਹ ਦੇਖੋ ਜੀ, ਜਿਵੇਂ ਸੂਆ ਚੱਲਦਾ, ਐਂ ਚੱਲ ਰਿਹਾ ਪਾਣੀ। ਉੱਧਰਲੀ ਸਾਈਡ ਦਿਖਾਉਣਾ ਜੀ, ਬਸ ਕੀ ਹੈ, ਕਿਵੇਂ ਚੱਲ ਰਿਹਾ ਪਾਣੀ। ਆਹ ਦੇਖੋ, ਬਰੀਕੀ ਨਾਲ ਦੇਖੋ ਜੀ, ਆਹ ਫਸਲ ਬਹੁਤ ਜ਼ਿਆਦਾ, 4-5 ਕਿੱਲੇ ਆ ਜੀ। ਦੇਖੋ ਜੀ, ਆਹ ਡੁੱਬ ਗਿਆ ਝੋਨਾ। ਦੇਖੋ, ਦੀਂਹਦਾ ਹੋਊ ਤੁਹਾਨੂੰ ਵੈਸੇ ਮਾੜਾ ਮਾੜਾ, ਬਰੀਕ ਬਰੀਕ ਮਾੜਾ ਮਾੜਾ ਦੀਂਹਦਾ ਹੋਊ। ਉਹ ਪਰਲੇ ਪਾਸੇ ਤਾਂ ਬਿਲਕੁਲ ਡੁੱਬ ਗਿਆ ਜੀ। ਝੋਨਾ ਲਾਇਆ ਹੋਇਆ ਸੀ, ਬਹੁਤ ਨੁਕਸਾਨ ਹੋ ਗਿਆ ਜੀ। ਵੈਸੇ ਤਾਂ ਜੇ ਪਰਮਾਤਮਾ ਹਲੇ ਵੀ ਮੋੜ ਕਰ ਲੇ ਤਾਂ ਫਸਲ ਨੁਕਸਾਨ ਹੋਣ ਤੋਂ ਬਚ ਜੂਗਾ, ਕਿਉਂਕਿ ਆਹ ਪਾਣੀ ਨਾ ਦਿਖਾਈ ਉੱਧਰ ਜਾ ਰਿਹਾ ਕੁਟੀਆ ਵੱਲ ਨੂੰ, ਤੇ ਤਾਂ ਕਰਕੇ ਆਹ ਦੇਖੋ ਝੋਨਾ ਦੀਂਹਦਾ ਹੋਊ। ਠੀਕ ਹੈ। ਆਹ ਇਕੱਠ ਹੈਗਾ ਜੀ ਮੋਟਰ ਵਾਲਾ। ਇਹ ਬੰਦੇ ਨੇ 4-5 ਦਿਨ ਪਹਿਲੇ ਲਾਇਆ ਸੀ ਜੀ। ਇਹ ਹੋਣਗੇ 2.5 ਕਿੱਲੇ। ਦੇਖ ਰਿਹਾ ਸੀ, ਉਹ ਪਰੇ ਦੀਂਹਦਾ ਪਰਲੇ ਪਾਸੇ ਮੋਟਰ ਤੋਂ, ਬਸ 2.5-3 ਕਿੱਲੇ ਆ ਜੀ। ਇਹ ਦੇਖੋ, ਡਾਲ ਡਾਲ ਦੀਂਹਦਾ। ਵੈਸੇ ਬਚਣ ਦੇ ਚਾਂਸ ਹੈਗਾ, ਜੇ ਨਾ ਪਾਵੇ ਤਾਂ ਬਚਣ ਦੇ ਚਾਂਸ ਹੈਗੇ, ਜੇ ਨਹੀਂ ਫਿਰ ਤਾਂ ਡੁੱਬਣ ਦੇ ਖਤਰਾ ਹੈ। ਤੇ ਬਾਕੀ ਆਹ ਪੁਲੀ ਆ, ਇਹਦੇ ਕਰਕੇ ਦੂਜੇ ਪਾਸੇ ਨਿਕਲੀ ਜਾਂਦੇ ਆ। ਚੱਲ, ਆ ਗਈ ਬੱਸ ਹੌਲੀ ਹੌਲੀ ਹੌਲੀ।
ਸੜਕ ਵੀ ਦਿਖਾ ਦੇ।
ਆਹ ਵੀ ਝੋਨਾ ਮੈਂ ਪਹਿਲਾਂ ਲਾਇਆ 10-15 ਦਿਨ, ਉਹ ਬਚ ਗਿਆ। ਠੀਕ ਹੈ ਜੀ। ਇਹ ਬਖਤਗੜ੍ਹ ਦਾ ਖੱਡਾ ਲਾਇਆ ਸੀ, ਸਾਰਾ ਭਰ ਗਿਆ ਮੁੰਡੇ ਦਾ। ਬਾਕੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜੀ, ਪਹਿਲਾਂ ਪੁਰਾਣੇ ਜ਼ਮਾਨੇ ਦੀ, ਇਹਨੂੰ ਕਹਿੰਦੇ ਸੰਨ। ਆਹ ਦੇਖੋ ਜੀ ਸੰਨ। ਠੀਕ ਹੈ ਜੀ, ਤੁਹਾਨੂੰ ਦਿਖਾਉਣਾ ਅੰਦਰੋਂ ਵੀ। ਤੇ ਪਹਿਲਾਂ ਅੱਜ ਕੱਲ੍ਹ ਕੀ ਕਰਦੇ ਸੀ ਬੁੜੇ ਆਪਣੇ ਪੁਰਾਣੇ ਦਾਦੇ ਤੇ ਪਿਓ, ਐਂ ਸੰਨ ਬਣਾਉਂਦੇ ਸੀ। ਮੀਂਹ ਤੋਂ ਥੋੜ੍ਹਾ ਜਿਹਾ ਬਚਤ ਰਹਿੰਦਾ ਸੀ ਤੇ ਕਾਗਜ਼ ਕੂਗਜ਼ ਪਾ ਲੈਂਦੇ ਸੀ, ਤੇ ਠੰਡੀ ਰਹਿੰਦੀ ਸੀ। ਇਹਨੂੰ ਕਹਿੰਦੇ ਸੰਨ ਜੀ। ਬਾਕੀ ਹਲੇ ਪਾਣੀ ਆਈ ਜਾਂਦਾ ਜੀ, ਬਾਰਿਸ਼ ਵੀ ਪੈ ਰਹੀ ਆ, ਉਹਦੇ ਘਾਰੇ ਪਏ ਪਏ ਕਿੱਡੇ ਕਿੱਡੇ। ਆਹ ਤੁਸੀਂ ਦੇਖੋ, ਵੈਸੇ ਪਹਿਲਾਂ ਲਾਇਆ ਵਾ ਝੋਨਾ, ਵੈਸੇ ਜਿਹੜਾ ਉਹ ਪਰਲੇ ਪਾਸੇ ਲਾਇਆ ਵਾ, ਉਹ ਡੁੱਬ ਗਿਆ। ਘਾਰੇ ਕਿੰਨੇ ਪਏ ਵੇ, ਉਹ ਇਕੱਠਾ ਹੋ ਕੇ ਪਾਣੀ ਇੱਧਰ ਆ ਗਿਆ ਜੀ। ਘਾਰੇ ਪਏ ਵੇ, ਕਿੰਨੇ ਘਾਰੇ ਪਏ ਵੇ। ਤੇ ਸਾਢੇ ਪੰਜ ਡਿੱਗ ਪਈਆਂ, ਘਰੇ ਪਏ ਪਏ ਇਹਦੇ। ਬੰਦ ਵੀ ਕਰੀ ਜਾਂਦੇ ਵੈਸੇ। ਠੀਕ ਹੈ ਜੀ, ਉਹ ਬੰਦ ਕਰੀ ਜਾਂਦੇ ਫਿਰ ਕੀ ਕਰਨ।
ਉਹ ਤੋਂ ਬਣਾ ਨੇ, ਉਹ ਜ਼ੂਮ ਕਰਕੇ ਬਣਾ ਲਾ ਜੇ।
ਇਸ ਦਾ ਪਾਣੀ ਉਹ ਅੱਗੇ ਆ ਗਿਆ ਮੱਲੀਆਂ ਜੀ, ਮੱਲੀਆਂ, ਪਿੰਡ ਮੱਲੀਆਂ। ਬਹੁਤ ਨੁਕਸਾਨ ਹੋ ਗਿਆ ਜੀ। ਵੀ ਕਿੱਡੇ ਕਿੱਡੇ ਘਾਰੇ ਪੈ ਗਏ ਦੇਖੋ ਜੀ, ਇਕੱਠਾ ਪਾਣੀ ਹੋ ਕੇ। ਤੁਸੀਂ ਇਹ ਦੇਖੋ ਜੀ, ਬਹੁਤ ਵੱਡੇ ਘਾਰੇ, ਇੱਕ ਫਸਲ ਖਰਾਬ ਹੋ ਗਈ, ਇੱਕ ਘਾਰੇ ਪੈ ਗਏ।
ਦੋ ਤਿੰਨ ਟਰਾਲੀਆਂ ਦਾ ਪੈ ਗਿਆ, ਦੇਖੋ ਨੀਚੇ। ਆਹ ਤਾਂ ਘਾਰ ਹੀ ਜੀ ਆ ਉਹਦੇ ਮੁਕਾਬਲੇ।
ਆਹ ਦੇਖੋ ਜੀ, ਬਹੁਤ ਨੁਕਸਾਨ ਹੋਇਆ, ਘਾਰਾ ਚੱਕਣਾ ਬਹੁਤ ਔਖਾ ਜੀ, ਬਹੁਤ ਵੱਡਾ ਨੁਕਸਾਨ ਹੋਇਆ ਜੀ। ਦੇਖੋ, ਆਹ ਦੇਖੋ ਜੀ, ਇਹ ਚੱਕਣੇ ਕਰਨੇ ਬਹੁਤ ਔਖਾ ਜੀ, ਹੋਰ ਨਹੀਂ ਕੋਈ ਦਿੱਕਤ ਇਹਦੀ। ਫਸਲ ਤਾਂ ਜਿਹੜੀ ਖਰਾਬ ਹੋ ਜੇ ਹੋ ਜੇ, ਪਰ ਜਦੋਂ ਚੱਕਣਾ ਕਰਨਾ ਉਹ ਦਿੱਕਤ ਬਹੁਤ ਹੁੰਦੀ ਦੇਖੋ।
ਆਹ ਤਾਂ ਬੜਾ ਵੱਡਾ ਪੈ ਗਿਆ ਬਈ।
ਵਿੱਚ ਨਾ ਡਿੱਗ ਪਈ, ਪਹਾੜ ਹੀ ਖੁੱਲ੍ਹ ਗਈ ਦੇਖੋ। ਬਹੁਤ ਬਾਰਿਸ਼ ਆ, ਬਾਰਿਸ਼ ਹਟਣ ਦਾ ਨਾਂ ਹਾਲੇ ਵੀ ਨਹੀਂ ਲੈਂਦੀ ਜੀ। ਉਹ ਪਿੰਡ ਪਰੇ ਮੱਲੀਆਂ ਆ ਗਿਆ ਜੀ, ਉਹ ਗੁਰੂ ਘਰ ਆ ਗਿਆ।
ਉਹ ਬੜਾ ਨੁਕਸਾਨ ਆ।
ਬਾਕੀ ਉਹ ਘੱਟੋ ਘੱਟ 40-50 ਕਿੱਲਿਆਂ ਦਾ ਨੁਕਸਾਨ ਆ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ, ਦੀਂਹਦਾ ਨਹੀਂ ਹੈਗਾ ਜੀ।
ਮੀਂਹ ਆ ਗਿਆ ਭੱਜਾ।
ਦੇਖੋ ਜੀ, ਰੱਬ ਹਲੇ ਹਟਣ ਦਾ ਨਾਂ ਨਹੀਂ ਲੈਂਦਾ, ਬਾਰਿਸ਼ ਫੇਰ ਆ ਗਈ ਦੇਖੋ, ਤੁਹਾਨੂੰ ਦੀਂਹਦਾ ਹੋਊਗਾ ਵੈਸੇ ਤਾਂ। ਤੇ ਦੇਖੋ ਜੀ, ਬਾਰਿਸ਼ ਫੇਰ ਪੈ ਰਹੀ ਆ, ਪਾਣੀ ਹਲੇ ਚੱਲੀ ਜਾਂਦਾ, ਰੁਕਿਆ ਨਹੀਂ। ਸਵੇਰ ਦਾ 3 ਵਜੇ ਦਾ ਮੀਂਹ ਹੈ, ਹਾਲੇ ਤੱਕ ਬਾਰਿਸ਼, ਪਾਣੀ ਇਕੱਠਾ ਹੋ ਗਿਆ ਜੀ ਸਾਰਾ। ਮੇਰੇ ਹਿਸਾਬ ਨਾਲ ਜੇ ਬਚ ਜਾਣ ਤਾਂ ਵਧੀਆ ਝੋਨਾ ਇੰਨਾ ਜੀ। ਬਾਕੀ ਉਹ ਵੀ ਪਹਿਲਾਂ ਲੱਗਿਆ ਵਾ, ਵੈਸੇ ਬਚਣ ਦੇ ਚਾਂਸ ਹੈਗੇ ਸੀ ਜੇ ਨਾ ਰੱਬ ਮੀਂਹ ਪਾਵੇ ਤਾਂ। ਬਾਕੀ ਤੁਹਾਨੂੰ ਉਹ ਨੇੜੇ ਜਾ ਕੇ ਦਿਖਾਉਣੇ ਆ ਜੀ ਅੱਗੇ।